ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪੂੜੇ। ਖੀਰ ਨਾਲ ਬਣਾਏ ਜਾਣ ਵਾਲੇ ਪੂੜਿਆਂ ਨੂੰ ਆਪਾਂ ਬਿਲਕੁਲ ਰੁਮਾਲੀ ਰੋਟੀ ਦੀ ਤਰ੍ਹਾਂ ਇਸ ਨੂੰ ਬਣਾ ਕੇ ਤਿਆਰ ਕਰਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਥੋੜਾ ਜਿਹਾ ਵੀ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਟੇ ਦੇ ਪੂੜੇ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ ਗੁੜ ਦੀ ਲਈ ਆ, ਦੋ ਕੌਲੀਆਂ ਆਪਾਂ ਨੇ ਆਟੇ ਦੀਆਂ ਲਈਆਂ ਨੇ, ਜਿਸ ਨੂੰ ਆਪਾਂ ਪੂਰੀ ਤਰ੍ਹਾਂ ਪ੍ਰੈਸ ਕਰਕੇ ਨਹੀਂ ਭਰੀਆਂ ਜੀ, ਹਲਕੀਆਂ ਜਿਹੀ ਪ੍ਰੈਸ ਕਰਕੇ ਹੱਥ ਨਾਲ ਫਿਰ ਆਪਾਂ ਨੇ ਦੋ ਕੌਲੀਆਂ ਭਰੀਆਂ ਨੇ ਆਟੇ ਦੀਆਂ। ਹੁਣ ਆਪਾਂ ਜੀ ਇੱਕ ਬਾਉਲ ਵਿੱਚ ਗੁੜ ਨੂੰ ਪਾ ਲੈਣਾਗਾ। ਇਸ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਪਾ ਦੇਣੀ ਆ। ਇੱਕ ਘੰਟੇ ਲਈ ਜੀ ਆਪਾਂ ਗੁੜ ਨੂੰ ਰੱਖ ਦਵਾਂਗੇ ਤਾਂ ਕਿ ਇਹ ਘੁਲ ਜਾਵੇ। ਇੱਕ ਘੰਟਾ ਹੋ ਚੁੱਕਿਆ ਜੀ, ਗੁੜ ਆਪਣਾ ਪੂਰੀ ਤਰ੍ਹਾਂ ਘੁਲ ਚੁੱਕਿਆ ਗਾ। ਹੁਣ ਆਪਾਂ ਇਸ ਨੂੰ ਛਾਣ ਲੈਣਾਗਾ ਪਾਣੀ ਨੂੰ ਇੱਕ ਬਾਉਲ ਵਿੱਚ, ਤਾਂ ਕਿ ਇਸ ਵਿੱਚ ਕੋਈ ਵੀ ਕੰਕਰ ਵਗੈਰਾ ਨਾ ਰਹੇ। ਛਾਣ ਕੇ ਜੀ ਪਾਣੀ ਬਿਲਕੁਲ ਆਪਣਾ ਗੁੜ ਵਾਲਾ ਸਾਫ਼ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਆਟਾ ਪਾ ਦੇਵਾਂਗੇ। ਹੁਣ ਆਪਾਂ ਜੀ ਇਸ ਵਿੱਚ ਸੌਂਫ ਪਾਵਾਂਗੇ ਆਪਣੇ ਟੇਸਟ ਅਨੁਸਾਰ। ਤੁਸੀਂ ਸੌਂਫ ਨੂੰ ਪੀਸ ਕੇ ਵੀ ਪਾ ਸਕਦੇ ਹੋ। ਹੁਣ ਆਪਾਂ ਜੀ ਇੱਕ ਵਿਸਕਰ ਨਾਲ ਆਟੇ ਨੂੰ ਘੋਲ ਲੈਣਾਗਾ। ਇਸ ਦਾ ਆਪਾਂ ਇਸ ਤਰੀਕੇ ਦਾ ਇੱਕ ਬੈਟਰ ਬਣਾ ਕੇ ਤਿਆਰ ਕਰ ਲੈਣਾਗਾ। ਨਾ ਤਾਂ ਜ਼ਿਆਦਾ ਗਾੜਾ ਬਣਾਉਣਾ ਜੀ ਇਹ ਆਪਾਂ ਨੇ, ਨਾ ਹੀ ਜ਼ਿਆਦਾ ਪਤਲਾ ਬਣਾਉਣਾਗਾ। ਮੈਜ਼ਰਮੈਂਟ ਜੀ ਤੁਸੀਂ ਆਪਣੇ ਘਰ ਵਿੱਚ ਇੱਕ ਹੀ ਕੌਲੀ ਤੋਂ ਕਰ ਸਕਦੇ ਹੋ। ਆਪਾਂ ਤੁਹਾਨੂੰ ਸਾਰਾ ਮੈਜ਼ਰਮੈਂਟ ਦੱਸ ਦਿੱਤਾਗਾ। ਇੱਕ ਕੌਲੀ ਆਪਾਂ ਗੁੜ ਦੀ ਪਾਈ ਹੈ, ਦੋ ਕੌਲੀਆਂ ਆਪਾਂ ਆਟੇ ਦੀਆਂ ਪਾਈਆਂ ਨੇ, ਇੱਕ ਆਪਾਂ ਕੌਲੀ ਜੀ ਗੁੜ ਵਾਲਾ ਪਾਣੀ ਪਾਇਆਗਾ ਇਸ ਵਿੱਚ, ਇੱਕ ਕੌਲੀ ਆਪਾਂ ਨੇ ਸਿੰਪਲ ਵਾਟਰ ਪਾਇਆਗਾ ਤੇ ਤੀਸਰੀ ਕੌਲੀ ਦੇ ਵਿੱਚੋਂ ਜੀ ਆਪਾਂ ਨੇ ਚੌਥਾ ਹਿੱਸਾ ਕੌਲੀ ਦਾ ਪਾਣੀ ਪਾਇਆਗਾ ਹੋਰ, ਯਾਨੀ ਕਿ ਸਵਾ ਦੋ ਕੌਲੀਆਂ ਆਪਾਂ ਨੇ ਪਾਣੀ ਦੀਆਂ ਪਾਈਆਂ ਨੇ। ਦੇਖੋ, ਇਸ ਤਰੀਕੇ ਦਾ ਆਪਣਾ ਬੈਟਰ ਜੀ ਇਹ ਆਟੇ ਦਾ ਬਣ ਕੇ ਤਿਆਰ ਹੋ ਗਿਆ ਹੈਗਾ। ਆਪਾਂ ਤੁਹਾਨੂੰ ਕੜਛੀ ਨਾਲ ਵੀ ਦਿਖਾ ਦਿੰਨੇ ਆ ਕਿ ਇਹ ਕਿਸ ਤਰੀਕੇ ਦਾ ਬਣਿਆਗਾ। ਨਾ ਤਾਂ ਜ਼ਿਆਦਾ ਗਾੜਾ ਤੇ ਨਾ ਹੀ ਆਪਾਂ ਪਤਲਾ ਬਣਾਇਆਗਾ। ਮੈਜ਼ਰਮੈਂਟ ਆਪਾਂ ਤੁਹਾਨੂੰ ਪ੍ਰੋਪਰ ਦੱਸ ਦਿੱਤਾਗਾ। ਇੱਕ ਹੀ ਕੌਲੀ ਤੋਂ ਆਪਾਂ ਮੈਜ਼ਰਮੈਂਟ ਕੀਤਾ। ਹੁਣ ਆਪਾਂ ਪੂੜੇ ਬਣਾ ਕੇ ਤਿਆਰ ਕਰਾਂਗੇ। ਤਵੇ ਨੂੰ ਜੀ ਆਪਾਂ ਉੱਪਰ ਇਸ ਦੇ ਸਰੋਂ ਦਾ ਤੇਲ ਲਗਾ ਲੈਣਾਗਾ। ਗੈਸ ਨੂੰ ਆਪਾਂ ਬਿਲਕੁਲ ਘੱਟ ਕਰਤਾ ਗਰਮ ਕਰਕੇ। ਹੁਣ ਆਪਾਂ ਇੱਕ ਵੱਡੀ ਕੜਛੀ ਲੈ ਕੇ ਜੀ ਬੈਟਰ ਨੂੰ ਤਵੇ ਉੱਪਰ ਪਾ ਦੇਣਾਗਾ।
ਹੁਣ ਆਪਾਂ ਇੱਕ ਚਮਚ ਲੈ ਕੇ ਜੀ ਇਸ ਨੂੰ ਗੋਲ ਬਣਾ ਲੈਣਾਗਾ ਤੇ ਪੂੜੇ ਨੂੰ ਆਪਾਂ ਬਿਲਕੁਲ ਪਤਲਾ ਬਣਾ ਲੈਣਾਗਾ, ਬਿਲਕੁਲ ਰੁਮਾਲ ਦੀ ਤਰ੍ਹਾਂ। ਜਦੋਂ ਆਪਾਂ ਨੇ ਜੀ ਬੈਟਰ ਪਾਉਣਾਗਾ ਤਵੇ ਉੱਪਰ ਤਾਂ ਗੈਸ ਆਪਾਂ ਨੇ ਘੱਟ ਰੱਖਣਾਗਾ। ਜਦੋਂ ਆਪਾਂ ਚਮਚ ਨਾਲ ਇਸ ਨੂੰ ਪੂਰੀ ਤਰ੍ਹਾਂ ਸੈੱਟ ਕਰ ਲਿਆਗਾ, ਉਸ ਤੋਂ ਬਾਅਦ ਆਪਾਂ ਗੈਸ ਨੂੰ ਮੀਡੀਅਮ ਕਰ ਲੈਣਾਗਾ। ਇੱਕ ਡੇਢ ਮਿੰਟ ਬਾਅਦ ਜੀ ਆਪਾਂ ਨੇ ਇਸ ਦੇ ਚਾਰੋਂ ਤਰਫ ਤੇ ਸਰੋਂ ਦਾ ਤੇਲ ਲਗਾ ਦੇਣਾਗਾ, ਤਾਂ ਕਿ ਜਦੋਂ ਆਪਾਂ ਇਸ ਦੀ ਸਾਈਡ ਚੇਂਜ ਕਰੀਏ ਇਹ ਟੁੱਟੇ ਨਾ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦਵਾਂਗੇ, ਇਸ ਨੂੰ ਫਲਿੱਪ ਕਰ ਦੇਣਾਗਾ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜੀ ਆਪਣਾ ਇਹ ਪੂੜਾ ਬਣ ਕੇ ਤਿਆਰ ਹੋਇਆਗਾ, ਬਿਲਕੁਲ ਵੀ ਨਹੀਂ ਜਲਿਆ ਹੈਗਾ। ਹੁਣ ਆਪਾਂ ਇਸ ਨੂੰ ਸੇਕ ਲੈਣਾਗਾ ਚੰਗੀ ਤਰ੍ਹਾਂ। ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਪੂੜੇ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਣਾਉਣੇ ਵੀ ਬਹੁਤ ਹੀ ਜ਼ਿਆਦਾ ਆਸਾਨ ਨੇ। ਜਿਸ ਤਰੀਕੇ ਦਾ ਜੀ ਆਪਾਂ ਨੇ ਤੁਹਾਨੂੰ ਮੈਜ਼ਰਮੈਂਟ ਦੱਸਿਆ ਹੈਗਾ, ਉਸੇ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਇਸ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਬਿਲਕੁਲ ਰੁਮਾਲ ਦੀ ਤਰ੍ਹਾਂ ਜੀ ਇਹ ਪੂੜੇ ਬਣ ਕੇ ਆਪਣੇ ਤਿਆਰ ਹੋਣਗੇ। ਦੋਨਾਂ ਸਾਈਡਾਂ ਤੋਂ ਜੀ ਆਪਾਂ ਚੰਗੀ ਤਰ੍ਹਾਂ ਇਸ ਨੂੰ ਪਕਾ ਲੈਣਾਗਾ। ਤੁਸੀਂ ਇਸ ਉੱਪਰ ਜੀ ਥੋੜਾ ਜਿਹਾ ਸਰੋਂ ਦਾ ਤੇਲ ਲਗਾ ਕੇ ਵੀ ਇਸ ਨੂੰ ਚੰਗੀ ਤਰ੍ਹਾਂ ਸੇਕ ਸਕਦੇ ਹੋ, ਪਰ ਆਪਾਂ ਨੇ ਇਹ ਘੱਟ ਤੇਲ ਵਾਲੇ ਬਣਾ ਕੇ ਤਿਆਰ ਕਰੇ ਨੇ। ਦੇਖੋ ਜੀ ਕਿੰਨਾ ਵਧੀਆ ਇਹ ਬਣ ਕੇ ਤਿਆਰ ਹੋਇਆਗਾ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਇਹ ਪੂੜਾ ਬਣ ਕੇ ਤਿਆਰ ਹੋਇਆਗਾ। ਇਸੇ ਤਰੀਕੇ ਨਾਲ ਜੀ ਆਪਾਂ ਦੂਸਰੇ ਪੂੜਿਆਂ ਨੂੰ ਵੀ ਬਣਾ ਕੇ ਤਿਆਰ ਕਰ ਲੈਣਾਗਾ। ਹੁਣ ਆਪਾਂ ਜੀ ਫੇਰ ਤਵੇ ਉੱਪਰ ਤੇਲ ਲਗਾਵਾਂਗੇ ਸਰੋਂ ਦਾ। ਜਦੋਂ ਤੁਸੀਂ ਜੀ ਤਵੇ ਉੱਪਰ ਬੈਟਰ ਨੂੰ ਪਾਉਣਾਗਾ, ਦੇਖੋ ਥੋੜਾ ਜਿਹਾ ਕੜਛੀ ਨੂੰ ਉੱਚਾ ਰੱਖ ਕੇ ਫੇਰ ਆਪਾਂ ਬੈਟਰ ਨੂੰ ਪਾਉਣਾਗਾ, ਤਾਂ ਕਿ ਥੱਲੇ ਜੋ ਬੈਟਰ ਆ ਉਹ ਗੋਲਾਈ ਦੇ ਵਿੱਚ ਫੈਲ ਜਾਵੇ। ਚਮਚ ਲੈ ਕੇ ਹੁਣ ਆਪਾਂ ਇਸ ਨੂੰ ਹਲਕਾ ਜਿਹਾ ਉੱਪਰੋਂ ਪ੍ਰੈਸ ਕਰਾਂਗੇ ਤਾਂ ਕਿ ਆਪਣਾ ਪੂੜਾ ਬਿਲਕੁਲ ਗੋਲ ਬਣ ਜਾਵੇ। ਜਦੋਂ ਜੀ ਆਪਾਂ ਚਮਚ ਨਾਲ ਇਸ ਨੂੰ ਪ੍ਰੈਸ ਜਿਹਾ ਕਰਨਾਗਾ ਬੈਟਰ ਨੂੰ, ਤਾਂ ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਹੀ ਇਸ ਨੂੰ ਆਪਾਂ ਨੇ ਪ੍ਰੈਸ ਕਰਨਾਗਾ, ਤਾਂ ਕਿ ਆਟਾ ਬਸ ਸਾਈਡ ਤੇ ਫੈਲ ਜਾਵੇ।
ਜਦੋਂ ਬੈਟਰ ਪਾਉਣਾਗਾ ਉਦੋਂ ਆਪਾਂ ਗੈਸ ਘੱਟ ਰੱਖਣਾਗਾ। ਜਦੋਂ ਆਪਾਂ ਚਮਚ ਨਾਲ ਬੈਟਰ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ, ਫਿਰ ਆਪਾਂ ਗੈਸ ਨੂੰ ਮੀਡੀਅਮ ਕਰ ਦੇਣਾ। ਪੂੜਾ ਬਣਾਉਣ ਲੱਗੇ ਜੀ ਬਸ ਇਸੇ ਗੱਲਾਂ ਦਾ ਆਪਾਂ ਨੂੰ ਖਾਸ ਧਿਆਨ ਰੱਖਣਾਗਾ, ਫਿਰ ਆਪਣੇ ਇਹ ਪੂੜੇ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਣਗੇ। ਤੇ ਮੈਜ਼ਰਮੈਂਟ ਜੀ ਆਪਾਂ ਪੂੜੇ ਬਣਾਉਣ ਦਾ ਤੁਹਾਨੂੰ ਦੱਸ ਦਿੱਤਾਗਾ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ। ਦੇਖੋ ਜੀ, ਪੂੜੇ ਆਪਣੇ ਬਿਲਕੁਲ ਵੀ ਨਹੀਂ ਜਲੇ ਹੈਗੇ। ਆਪਾਂ ਮੀਡੀਅਮ ਗੈਸ ਤੇ ਬਣਾ ਰਹੇ ਹਾਂ ਪੂੜਿਆਂ ਨੂੰ, ਫਿਰ ਵੀ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਨੇ। ਦੇਖੋ, ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਥੋੜਾ ਜਿਹਾ ਵੀ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ। ਦੋਨਾਂ ਸਾਈਡਾਂ ਤੋਂ ਜੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੇਕ ਲੈਣਾਗਾ। ਦੇਖੋ ਜੀ, ਇਹ ਵੀ ਪੂੜਾ ਬਣ ਕੇ ਆਪਣਾ ਰੈਡੀ ਹੈ। ਹੁਣ ਆਪਾਂ ਇਸ ਨੂੰ ਦੇਖੋ ਫੋਲਡ ਕਰਕੇ ਦਿਖਾਵਾਂਗੇ, ਬਿਲਕੁਲ ਰੁਮਾਲ ਦੀ ਤਰ੍ਹਾਂ ਜੀ ਇਹ ਮੁੜ ਜਾਵੇਗਾ। ਦੇਖੋ ਕਿੰਨਾ ਵਧੀਆ ਫੋਲਡ ਹੁੰਦਾ ਜੀ ਇਹ, ਕਿੰਨਾ ਵਧੀਆ ਲੱਗ ਰਿਹਾ ਜੀ। ਇਸੇ ਤਰੀਕੇ ਨਾਲ ਜੀ ਆਪਾਂ ਦੇਖੋ ਦੂਸਰੇ ਪੂੜੇ ਵੀ ਬਣਾ ਕੇ ਰੈਡੀ ਕਰ ਲਏ ਨੇ। ਹੁਣ ਆਪਾਂ ਜੀ ਇਸ ਦੀ ਪਲੇਟਿੰਗ ਕਰਾਂਗੇ। ਖੀਰ ਨਾਲ ਪੂੜੇ ਖਾਣਾ ਜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਵੀ ਆਪਣੇ ਘਰ ਵਿੱਚ ਇਸ ਨੂੰ ਜ਼ਰੂਰ ਬਣਾ ਕੇ ਇੱਕ ਵਾਰ ਟਰਾਈ ਕਰਿਓ। ਹੁਣ ਆਪਾਂ ਜੀ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਜੀ ਪੂੜੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚਦਿਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।